ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹੰਨੈ ਹੰਨੈ ਪਾਤਸ਼ਾਹੀ ਕਿਤਾਬ ਦਾ 18ਵਾਂ ਭਾਗ ਪੜ੍ਹਾਂਗੇ, ਹੋ ਹੋ ਤਕੜੋ ਅਬ ਖਾਲਸੋ ਆਇਆ। ਹੁਣ ਤੁਹਾਨੂੰ ਉਹ ਦ੍ਰਿਸ਼ ਵੀ ਦਿਖਾਉਂਦਾ ਹਾਂ ਜਦ ਸੁੱਖਾ ਸਿੰਘ ਨੇ ਮੁਗਲਾਂ ਨੂੰ ਵੰਗਾਰ ਕੇ ਦਰਬਾਰ ਸਾਹਿਬ ਸਰੋਵਰ ਵਿੱਚ ਇਸ਼ਨਾਨ ਕੀਤਾ ਸੀ। ਸਾਡੇ ਨਾਲ ਨਾਲ ਹੁਣ ਬਾਬੇ ਭੰਗੂ ਤੋਂ ਵੀ ਭਾਈ ਸੁੱਖਾ ਸਿੰਘ ਤੋਂ ਪਾਸੇ ਨਹੀਂ ਹੋਇਆ ਜਾ ਰਿਹਾ ਸੀ। ਅੱਗੇ ਸਾਖੀ ਸੁੱਖਾ ਸਿੰਘ ਕੀ ਇਉਂ ਤੁਰੀ। ਨੂਰਦੀਨ ਦੀ ਸਰਾਂ ਤੇ ਮਜੀਠਾ ਮਾਰ ਕੇ ਸਿੰਘਾਂ ਨੇ ਆਪਣੇ ਰੁੱਖ ਛੀਨੇ ਵੱਲ ਕੀਤਾ। ਕਰਮਾ ਛੀਨਾ ਵੀ ਸਿੰਘਾਂ ਨਾਲ ਵੈਰ ਰੱਖਦਾ ਸੀ। ਕਰਮਾ ਆਪਣੇ ਛੋਟੇ ਜਿਹੇ ਕਿਲ੍ਹੇ ਵਿੱਚ ਲੁਕਿਆ ਬੈਠਾ ਸੀ। ਇਸ ਨੇ ਆਪਣੇ ਹੋਣੀ ਨੇੜੇ ਜਾਣ ਕੇ ਆਪਣੀਆਂ 13 ਪਤਨੀਆਂ ਕਤਲ ਕਰ ਦਿੱਤੀਆਂ। ਇਸ ਦੇ ਮਨ ਵਿੱਚ ਇਹ ਵੀ ਸੀ ਕਿ ਜੋ ਲੋਕਾਂ ਦੀਆਂ ਧੀਆਂ ਜਬਰੀ ਚੁੱਕ ਕੇ ਇਸ ਨੇ ਵਿਆਹ ਕਰਵਾਏ ਨੇ, ਸਿੰਘ ਉਹਨਾਂ ਕੁੜੀਆਂ ਨੂੰ ਜਿਉਂਦਿਆਂ ਨਾ ਲੈ ਜਾ ਸਕਣ। ਸਿੰਘਾਂ ਨੇ ਕਿਲ੍ਹੇ ਨੂੰ ਘੇਰਾ ਪਾ ਲਿਆ। ਕਰਮੇ ਦਾ ਗੋਲੀ ਸਿੱਕਾ ਖਤਮ ਹੋ ਗਿਆ। ਸਿੰਘਾਂ ਨੇ ਉਹ ਅਟਾਰੀ ਫਤਿਹ ਕਰ ਲਈ ਜਿੱਥੇ ਇਹ ਲੁਕਿਆ ਹੋਇਆ ਸੀ। ਹੁਣ ਕਰਮਾ ਅੰਦਰ ਬਸ ਇਕੱਲਾ ਸੀ ਤੇ ਭੋਰੇ ਵਿੱਚ ਛਾਪਲਿਆ ਬੈਠਾ ਸੀ। ਸਿੰਘਾਂ ਨੇ ਜਦ ਉਸ ਨੂੰ ਵੰਗਾਰਿਆ ਤਾਂ ਉਹ ਅੰਦਰੋਂ ਬੋਲਿਆ, "ਇਹ ਕਿਹਾ ਬਹਾਦਰਾਂ ਵਾਲਾ ਕੰਮ ਹੈ? ਕੱਲੇ ਨੂੰ ਸਾਰੇ ਟੁੱਟ ਕੇ ਪੈ ਜਾਓਗੇ। ਜੇ ਇੰਨੇ ਦਲੇਰ ਹੋ ਤਾਂ ਮੇਰੇ ਨਾਲ ਕੱਲੇ ਕੱਲੇ ਹੱਥ ਕਰਕੇ ਦੇਖ ਲਓ।" ਕੰਬੋਕੀ ਮਾੜੀ ਵਾਲਾ ਸੂਰਮਾ ਜਵਾਨ ਸਭ ਤੋਂ ਪਹਿਲਾਂ ਅੱਗੇ ਆਇਆ ਤੇ ਬੋਲਿਆ, "ਇਹ ਤਾਂ ਤੂੰ ਸਾਡੇ ਚਿੱਤ ਦੀ ਕਰ ਦਿੱਤੀ ਐ ਕਰਮਿਆ। ਤੂੰ ਇਹ ਦੱਸ ਕਿ ਲੜਨਾ ਕਿਵੇਂ ਆ? ਸੋਟੀਆਂ ਨਾਲ, ਢੀਮਾਂ ਇੱਟਾਂ ਨਾਲ ਕਿ ਮੁੱਕੋ ਮੁੱਕੀ ਹੋ ਕੇ? ਕੇਰਾਂ ਬਾਹਰ ਆ ਬਸ, ਮੇਰੀ ਜ਼ਬਾਨ ਹੈ ਕਿ ਹੋਰ ਕੋਈ ਸਿੰਘ ਨਹੀਂ ਤੈਨੂੰ ਹੱਥ ਲਾਊਗਾ, ਨਾ ਕੋਈ ਗੋਲੀ ਚਲਾਏਗਾ, ਨਾ ਤੀਰ। ਪਰ ਜੇ ਤੂੰ ਹੋਰ ਥੋੜ੍ਹਾ ਚਿਰ ਬਾਹਰ ਨਾ ਆਇਆ ਤਾਂ ਮੈਂ ਅੰਦਰ ਆਵਾਂਗਾ।" ਕਰਮਾ ਹੱਥ ਬਰਛੀ ਫੜੀ ਛਾਲ ਮਾਰ ਕੇ ਬਾਹਰ ਨਿਕਲਿਆ। ਦੂਜੇ ਹੱਥ ਵਿੱਚ ਉਸ ਦੀ ਢਾਲ ਸੀ। ਸੁੱਖਾ ਸਿੰਘ ਦੇ ਕਹਿਣ ਤੇ ਉਸਨੇ ਪਹਿਲਾ ਵਾਰ ਕੀਤਾ। ਸ਼ੂਕਦੀ ਹੋਈ ਬਰਛੀ ਸਿੰਘ ਵੱਲ ਆਈ ਤੇ ਉਸਨੇ ਢਾਲ ਤੇ ਸੰਭਾਲ ਲਈ। ਹੁਣ ਮਿੱਤ ਸੁੱਖਾ ਸਿੰਘ ਦੀ ਸੀ। ਉਸਨੇ ਕਿਰਪਾਨ ਦਾ ਐਸਾ ਭਰਵਾਂ ਵਾਰ ਕੀਤਾ ਕਿ ਅਗਲੇ ਹੀ ਪਲ ਕਰਮੇ ਦੀ ਦੇਹ ਦੇ ਦੋ ਟੁਕੜੇ ਧਰਤੀ ਤੇ ਪਏ ਸਨ। ਸੁੱਖਾ ਸਿੰਘ ਨੇ ਜਦ ਕਰਮੇ ਛੀਨੇ ਨੂੰ ਸੋਧਾ ਲਾਇਆ ਤਾਂ ਗੱਲ ਤੁਰਕਾਂ ਤੱਕ ਪਹੁੰਚ ਗਈ। ਪਹਿਲਾਂ ਗਿਲਜੇ ਤੇ ਹੁਣ ਕਰਮੇ ਨੂੰ ਸੁੱਖਾ ਸਿੰਘ ਦੁਆਰਾ ਮਾਰ ਦੇਣ ਤੇ ਤੁਰਕਾਂ ਨੇ ਹੋਰ ਸਖਤੀ ਕਰਨ ਦਾ ਸੋਚਿਆ। ਮਾਰਿਆਂ ਮੁੱਕਦੇ ਨਹੀਂ, ਹਕੂਮਤ ਦਾ ਵਿਰੋਧ ਕਰਨੋਂ ਟਲਦੇ ਨਹੀਂ। ਇਹਨਾਂ ਨੂੰ ਖਤਮ ਕਰਦੇ ਕਰਦੇ ਅਸੀਂ ਹੰਭ ਗਏ ਆਂ, ਪਰ ਇਹ ਜੂਝਣੋਂ ਨਹੀਂ ਹਟਦੇ। ਕੋਈ ਤਾਂ ਰਾਹ ਹੋਵੇਗਾ ਕਿ ਹਕੂਮਤ ਨੂੰ ਇਹਨਾਂ ਤੋਂ ਛੁਟਕਾਰਾ ਮਿਲ ਸਕੇ। ਮੁਗਲ ਦਰਬਾਰ ਵਿੱਚ ਇਹ ਗੱਲ ਹੋ ਰਹੀ ਸੀ। ਕੋਈ ਗੈਬੀ ਸ਼ਕਤੀ ਹੈ ਜੋ ਇਹਨਾਂ ਨੂੰ ਤਾਕਤ ਬਖਸ਼ਦੀ ਹੈ। ਇਹਨਾਂ ਦਾ ਉਹਦੇ ਨਾਲੋਂ ਸੰਪਰਕ ਤੋੜੋ, ਇਹ ਬਿਨਾਂ ਮਾਰਿਆਂ ਹੀ ਮਰ ਜਾਣਗੇ, ਕਾਜ਼ੀ ਅਬਦੁਲ ਰਹਿਮਾਨ ਬੋਲਿਆ।
ਪਰ ਉਹ ਸ਼ਕਤੀ ਹੈ ਕਿਹੜੀ? ਤੁਰਕ ਦਰਬਾਰੀਆਂ ਨੇ ਪੁੱਛਿਆ। ਉਹ ਹੈ ਅੰਮ੍ਰਿਤ ਸਰੋਵਰ ਦਾ ਇਸ਼ਨਾਨ। ਤੁਸੀਂ ਜੰਗਾਂ ਜੁੱਧਾਂ ਵਿੱਚ ਇਹਨਾਂ ਨੂੰ ਜਿੰਨੇ ਜ਼ਖਮ ਦਿੰਦੇ ਹੋ, ਸਰੋਵਰ ਵਿੱਚ ਚੁੱਭਾ ਲਾ ਕੇ ਇਹਨਾਂ ਦੇ ਸਭ ਫੱਟ ਭਰ ਜਾਂਦੇ ਨੇ ਤੇ ਇਹ ਨਵੇਂ ਨਰੋਏ ਹੋ ਕੇ ਬਾਹਰ ਨਿਕਲਦੇ ਨੇ। ਇਹਨਾਂ ਦਾ ਉੱਥੇ ਆਉਣਾ ਬੰਦ ਕਰਵਾਓ। ਕਾਜ਼ੀ ਦੀ ਸਲਾਹ ਉੱਤੇ ਸਭ ਨੇ ਸਹਿਮਤੀ ਕਰਦਿਆਂ ਫੈਸਲਾ ਕੀਤਾ ਕਿ ਅੰਮ੍ਰਿਤਸਰ ਵਿੱਚ ਫੌਜੀ ਸ਼ਕਤੀ ਹੋਰ ਵਧਾਈ ਜਾਵੇ। ਸਰੋਵਰ ਦੇ ਨੇੜੇ ਹੋਰ ਚੌਂਕੀਆਂ ਸਥਾਪਿਤ ਕੀਤੀਆਂ ਜਾਣ। ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਤੋਂ ਮਗਰੋਂ ਤੁਰਕਾਂ ਨੇ ਪਹਿਲਾਂ ਹੀ ਸਿੰਘਾਂ ਦੇ ਦਰਬਾਰ ਸਾਹਿਬ ਆਉਣ ਤੇ ਪਾਬੰਦੀ ਲਾਈ ਹੋਈ ਸੀ। ਸਿੰਘ ਤਾਂ ਕਦੇ ਰਾਤ ਬਰਾਤੇ ਜਾਂਦੇ ਹਨ ਤੇ ਇਸ਼ਨਾਨ ਕਰ ਆਉਂਦੇ ਹਨ। ਟਿੱਕੀ ਖੜ੍ਹੀ ਤੋਂ ਤਾਂ ਜਾਣਾ ਲਗਭਗ ਬੰਦ ਹੀ ਹੈ। ਜਦ ਕਾਜ਼ੀ ਨੇ ਕਿਹਾ ਕਿ ਇਹ ਸਾਰਾ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ ਦਾ ਪ੍ਰਤਾਪ ਹੀ ਹੈ, ਤਾਂ ਹਕੂਮਤ ਨੇ ਫੌਜ ਕਾਜ਼ੀ ਅਬਦੁਲ ਰਹਿਮਾਨ ਦੇ ਹਵਾਲੇ ਕਰ ਦਿੱਤੀ ਕਿ ਤੁਸੀਂ ਆਪ ਹਿਸਾਬ ਨਾਲ ਸਖਤੀ ਕਰੋ। ਸਾਡੇ ਤਾਂ ਗੱਲ ਵੱਸੋਂ ਬਾਹਰ ਹੋ ਚੁੱਕੀ ਹੈ। ਤੁਸੀਂ ਕਿਸੇ ਤਰ੍ਹਾਂ ਇਹਨਾਂ ਨੂੰ ਨੱਥ ਪਾਓ ਤੇ ਇਹਨਾਂ ਦਾ ਸਰੋਵਰ ਵਿੱਚ ਫੇਰਾ ਪਾਉਣਾ ਬੰਦ ਕਰਵਾਓ। ਮੱਸੇ ਦੇ ਮਾਰੇ ਜਾਣ ਤੋਂ ਬਾਅਦ ਤੁਰਕ ਦਰਬਾਰ ਸਾਹਿਬ ਵਿੱਚ ਤਾਂ ਡੇਰਾ ਜਮਾ ਕੇ ਨਹੀਂ ਬਹਿੰਦੇ, ਪਰ ਅੰਮ੍ਰਿਤ ਸਰੋਵਰ ਦੇ ਆਲੇ-ਦੁਆਲੇ ਤੁਰਕ ਫੌਜਾਂ ਦੀਆਂ ਚੌਂਕੀਆਂ ਬਿਠਾ ਕੇ ਪਹਿਰੇ ਸਖਤ ਕਰ ਦਿੱਤੇ ਗਏ ਹਨ। ਰਾਤ ਨੂੰ ਵੀ ਸਿਪਾਹੀ ਪਰਕਰਮਾ ਵਿੱਚ ਰਾਖੀ ਲਈ ਬੈਠਦੇ ਹਨ। ਉੱਚੇ ਬੁਰਜਾਂ ਵਿੱਚ ਵੀ ਫੌਜੀ ਤੈਨਾਤ ਹਨ। ਜਦ ਕਦੇ ਹਨੇਰੇ ਸਵੇਰੇ ਕਿਸੇ ਸਿੰਘ ਦੇ ਦਰਸ਼ਨ ਇਸ਼ਨਾਨ ਕਰਨ ਸਮੇਂ ਜਲ ਦਾ ਖੜਾਕ ਹੁੰਦਾ ਹੈ, ਤਾਂ ਤੁਰਕ ਗੋਲੀਆਂ ਦਾ ਮੀਂਹ ਵਰ੍ਹਾ ਦਿੰਦੇ ਨੇ। ਫਿਰ ਵੀ ਸਿੰਘਾਂ ਇਸ਼ਨਾਨ ਕਰਨੇ ਬੰਦ ਨਹੀਂ ਕੀਤੇ। ਤੁਰਕਾਂ ਦੇ ਅੱਖੀਂ ਘੱਟਾ ਪਾ ਕੇ ਜਾਂ ਜਿੱਧਰ ਕਿਤੇ ਪਹਿਰਾ ਘੱਟ ਹੋਵੇ ਉੱਧਰੋਂ, ਕਿਉਂਕਿ ਇਕੱਲੇ ਦੁਕੱਲੇ ਫੌਜੀ ਤਾਂ ਸਿੰਘ ਨੂੰ ਰੋਕਦੇ ਹੀ ਨਹੀਂ, ਜਾਨ ਕਿਹਨੂੰ ਪਿਆਰੀ ਨਹੀਂ ਹੁੰਦੀ। ਕਾਜ਼ੀ ਨੂੰ ਪਤਾ ਲੱਗਿਆ ਤਾਂ ਉਹ ਲੋਹਾ ਲਾਖਾ ਹੋ ਗਿਆ। ਉਸਨੇ ਫੌਜ ਦੀ ਗਿਣਤੀ ਹੋਰ ਵਧਾ ਦਿੱਤੀ, ਹੰਕਾਰੀ ਤੇ ਜ਼ਾਲਮ ਸੈਨਾਪਤੀ ਤੈਨਾਤ ਕਰ ਦਿੱਤੇ। ਇਸੇ ਤਰ੍ਹਾਂ ਦੇ ਇੱਕ ਭੂਸਰੇ ਹੋਏ ਸੈਨਾਪਤੀ ਨੇ ਸਿੰਘਾਂ ਵੱਲ ਇੱਕ ਚਿੱਠੀ ਘੱਲੀ। ਤੁਸੀਂ ਆਪਣੇ ਆਪ ਨੂੰ ਸ਼ੇਰ ਸਦਵਾਉਂਦੇ ਹੋ, ਬਹਾਦਰ ਸੂਰਬੀਰ ਕਹਿੰਦੇ ਹੋ ਤੇ ਨਹਾ ਕੇ ਰਾਤ ਨੂੰ ਜਾਂਦੇ ਹੋ ਬੁਜ਼ਦਿਲਾਂ ਵਾਂਗ। ਕਾਇਰਾਂ ਵਾਲੀਆਂ ਹਰਕਤਾਂ ਬੰਦ ਕਰੋ। ਜੇ ਸੱਚਮੁੱਚ ਤੁਹਾਡੇ ਗੁਰੂ ਨੇ ਕੋਈ ਕਿਣਕਾ ਮਾਤਰ ਬਹਾਦਰੀ ਤੁਹਾਨੂੰ ਬਖਸ਼ੀ ਹੈ, ਤਾਂ ਉਹ ਦਿਖਾਉਣ ਦਾ ਵੇਲਾ ਆ ਗਿਆ। ਤੁਹਾਡੀ ਸੂਰਮਤਾਈ ਦੀ ਪਰਖ ਸਰੋਵਰ ਦੁਆਲੇ ਬੀੜੀਆਂ ਸਾਡੀਆਂ ਬੰਦੂਕਾਂ ਲੈਣਗੀਆਂ। ਜੇ ਕਿਸੇ ਵੀ ਸਿੰਘ ਵਿੱਚ ਹਿੰਮਤ ਹੈ ਤਾਂ ਦਿਨੇ ਸਰੋਵਰ ਵਿੱਚ ਗੋਤਾ ਲਾ ਕੇ ਦਿਖਾਵੇ। ਕਸਮ ਅੱਲਾਹ ਪਾਕ ਦੀ, ਉਹ ਉਸ ਦੀ ਜ਼ਿੰਦਗੀ ਦਾ ਆਖਰੀ ਗੋਤਾ ਹੋਵੇਗਾ। ਜੰਗਲ ਵਿੱਚ ਇੱਕਦਮ ਸੁੰਨ ਪਸਰ ਗਈ। ਕੁਝ ਪਲਾਂ ਲਈ ਕੋਈ ਕੁਝ ਨਾ ਬੋਲਿਆ। ਤਦ ਸੁੱਖਾ ਸਿੰਘ ਨੇ ਚੁੱਪੀ ਤੋੜੀ ਤੇ ਚਿੱਠੀ ਲਿਆਉਣ ਵਾਲੇ ਹਲਕਾਰੇ ਨੂੰ ਕਹਿਣ ਲੱਗਾ, ਜਾ ਕੇ ਕਹਿ ਉਸ ਹੰਕਾਰੇ ਹੋਏ ਫੌਜਦਾਰ ਨੂੰ ਕਿ ਤਕੜਾ ਹੋ ਜਾਵੇ, ਸਿੰਘ ਦਿਨੇ ਇਸ਼ਨਾਨ ਕਰਕੇ ਜਾਣਗੇ, ਤੁਸੀਂ ਸਭ ਖਲੋਤੇ ਰਹਿ ਜਾਵੋਗੇ ਤੇ ਸਿੰਘ ਅੰਮ੍ਰਿਤ ਸਰੋਵਰ ਵਿੱਚ ਸਣਕੇਸੀ ਚੁੱਭਾ ਮਾਰ ਕੇ ਜਾਵੇਗਾ।
ਹਲਕਾਰੇ ਨੇ ਇੰਨ ਬਿੰਨ ਬੋਲ ਜਾ ਕੇ ਫੌਜਦਾਰ ਨੂੰ ਸੁਣਾਏ। ਘੁਸਰ-ਮੁਸਰ ਜਿਹੀ ਸ਼ੁਰੂ ਹੋ ਗਈ ਕਿ ਆਹ ਫੌਜਦਾਰ ਨੇ ਕੀ ਨਵਾਂ ਨਾਗ ਛੇੜ ਲਿਆ ਹੈ, ਚੰਗੇ ਭਲੇ ਬੈਠੇ ਬਿਠਾਇਆਂ ਨੂੰ ਯੱਬ ਪਾ ਦਿੱਤਾ। ਫੌਜਦਾਰ ਕੁਝ ਬੋਲਦਾ, ਉਸ ਤੋਂ ਪਹਿਲਾਂ ਹੀ ਇੱਕ ਹੋਰ ਸੈਨਾਪਤੀ ਬੋਲਿਆ, "ਕਹਿੰਦੇ ਨੇ ਸਿੰਘ ਆਪਣੇ ਬੋਲਾਂ ਦੇ ਬਹੁਤ ਪੱਕੇ ਹਨ। ਹੁਣ ਜੇ ਕਿਹਾ ਹੈ ਦਿਨੇ ਆਵਾਂਗੇ ਤਾਂ ਜ਼ਰੂਰ ਆਉਣਗੇ।" ਇਹ ਬੋਲ ਸੁਣਦਿਆਂ ਫੌਜਦਾਰ ਹੋਰ ਪਰੇਸ਼ਾਨੀ ਵਿੱਚ ਚਲਾ ਗਿਆ, ਪਰ ਉਸਨੇ ਮੌਕਾ ਸੰਭਾਲਦਿਆਂ ਫੌਜੀਆਂ ਨੂੰ ਮੋਰਚਾਬੰਦੀ ਸਖਤ ਕਰ ਦੇਣ ਦੇ ਹੁਕਮ ਦੇ ਦਿੱਤੇ। ਬੁਰਜ਼ਾਂ ਤੇ ਨਫਰੀ ਵਧਾ ਦਿੱਤੀ, ਪਰਕਰਮਾ ਵਿੱਚ ਦਰੱਖਤਾਂ ਉੱਤੇ ਵੀ ਫੌਜੀ ਬਿਠਾ ਦਿੱਤੇ, ਸੂਹੀਏ ਆਲੇ-ਦੁਆਲੇ ਛੱਡ ਦਿੱਤੇ। ਇੰਨੇ ਪ੍ਰਬੰਧ ਕਰਕੇ ਫੌਜਦਾਰ ਆਪਣੇ ਆਪ ਨੂੰ ਧਰਵਾਸ ਦਿੰਦਿਆਂ ਬੋਲਿਆ, "ਖਾਲਾ ਜੀ ਦਾ ਵਾੜਾ ਹੈ, ਇੰਨੀ ਫੌਜ ਦੇ ਹੁੰਦਿਆਂ ਸਿਰਫ਼ ਨਹਾਉਣ ਲਈ ਇੱਥੇ ਆ ਜਾਣਾ? ਕਹਿਣਾ ਬਹੁਤ ਸੌਖਾ ਹੁੰਦਾ, ਗੱਲ ਕਰਕੇ ਦਿਖਾਉਣ ਦੀ ਹੈ। ਇੱਥੇ ਹੁਣ ਰਾਤ ਨੂੰ ਕੋਈ ਨਹੀਂ ਕੁਸਕ ਸਕਦਾ, ਦਿਨੇ ਆਉਣਾ ਤਾਂ ਦੂਰ ਰਿਹਾ।" ਪਹਿਰਾ ਸੱਚਮੁੱਚ ਬਹੁਤ ਸਖਤ ਹੋ ਗਿਆ ਸੀ। ਜਲ ਵਿੱਚ ਚੁੱਭੀ ਮਾਰਦੇ ਜਾਂ ਪਾਣੀ ਪੀਂਦੇ ਪੰਛੀ ਨੂੰ ਵੀ ਫੁੰਡ ਦਿੱਤਾ ਜਾਣ ਲੱਗਾ ਕਿ ਮਤਾਂ ਕੋਈ ਸਿੰਘ ਪੰਖੀ ਦਾ ਰੂਪ ਧਾਰ ਕੇ ਇਸ਼ਨਾਨ ਨਾ ਕਰ ਜਾਵੇ। ਇਹ ਗੱਲਾਂ ਵੀ ਮੁਗਲਾਂ ਵਿੱਚ ਆਮ ਚੱਲਦੀਆਂ ਸਨ ਕਿ ਸਿੰਘ ਜੈਸਾ ਚਾਹੁਣ ਤੈਸਾ ਰੂਪ ਧਾਰ ਸਕਦੇ ਹਨ। ਪਹਿਲਾਂ ਨਾਲੋਂ 10 ਗੁਣਾ ਸਖਤਾਈ ਵਧਾ ਦਿੱਤੀ। ਉੱਧਰ ਭਾਈ ਸੁੱਖਾ ਸਿੰਘ ਇਸ਼ਨਾਨ ਕਰਨ ਲਈ ਪੂਰਾ ਦ੍ਰਿੜ ਸੀ। ਉਸ ਨੂੰ ਕੁਝ ਸਿੰਘਾਂ ਨੇ ਰਾਤ ਨੂੰ ਅੰਮ੍ਰਿਤਸਰ ਦਾਖਲ ਹੋਣ ਦੀ ਤਰਕੀਬ ਦੱਸੀ, ਪਰ ਸੁੱਖਾ ਸਿੰਘ ਬੋਲਿਆ, "ਇਹ ਤਾਂ ਫਿਰ ਬਚਨਾਂ ਤੋਂ ਥਿੜਕਣ ਵਾਲੀ ਗੱਲ ਹੋਏਗੀ, ਮੈਂ ਦਿਨ ਵੇਲੇ ਹੀ ਜਾਵਾਂਗਾ।" ਪੰਥ ਨੇ ਅਰਦਾਸ ਕੀਤੀ, ਹੇ ਸੱਚੇ ਪਿਤਾ ਸੋਢੀ ਸੁਲਤਾਨ, ਧੰਨ ਗੁਰੂ ਰਾਮਦਾਸ ਜੀਓ ਮਹਾਰਾਜ, ਆਪ ਜੀ ਦੇ ਭੁਜੰਗੀ ਨੇ ਸਿਰ ਤੋਂ ਪਰੇ ਦੇ ਬਚਨ ਕਰ ਦਿੱਤਾ ਹੈ। ਆਪ ਜੀ ਸਹਾਈ ਹੋਣਾ ਤੇ ਸਿੰਘ ਨੂੰ ਬਚਨ ਪਾਲਣ ਦਾ ਬਲ ਬਖਸ਼ਿਸ਼ ਕਰਨਾ। ਸੁੱਖਾ ਸਿੰਘ ਨੇ ਸਿੰਘਾਂ ਨੂੰ ਫਤਿਹ ਬੁਲਾਈ ਤੇ ਚਾਲਾ ਪਾਇਆ। ਉਸਨੇ ਆਪਣੇ ਸਿਰ ਤੁਰਕਾਂ ਵਾਂਗ ਮੁੰਡਾਸਾ ਰੂਪੀ ਪੱਗ ਬੰਨ੍ਹੀ ਤੇ ਹੱਥ ਵਿੱਚ ਕਮਾਨ ਫੜ ਲਈ। ਦੁਪਹਿਰ ਤੋਂ ਬਾਅਦ ਦਾ ਸਮਾਂ ਹੈ ਤੇ ਸੁੱਖਾ ਸਿੰਘ ਨੇ ਜੰਗਲ ਵਿੱਚੋਂ ਨਿਕਲ ਕੇ ਉਹ ਰਾਹ ਲੈ ਲਿਆ ਜੋ ਲਾਹੌਰ ਤੋਂ ਅੰਮ੍ਰਿਤਸਰ ਸਾਹਿਬ ਨੂੰ ਆਉਂਦਾ ਹੈ। ਇਸ ਦਾ ਕਾਰਨ ਇਹ ਸੀ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਤੇ ਜਾਪੇ ਕਿ ਕੋਈ ਰਾਹਗੀਰ ਲਾਹੌਰੋਂ ਆ ਰਿਹਾ। ਗਲੀਆਂ ਵਿੱਚ ਦੀ ਹੁੰਦਾ ਹੋਇਆ ਬ੍ਰਹਮ ਬੂਟੇ ਵਾਲੇ ਪਾਸਿਓਂ ਸੁੱਖਾ ਸਿੰਘ ਅੰਮ੍ਰਿਤ ਸਰੋਵਰ ਦੇ ਕੋਲ ਪਹੁੰਚ ਗਿਆ। ਉਸਨੇ ਘੋੜੇ ਨੂੰ ਪਾਣੀ ਪਿਲਾਉਣ ਦੇ ਬਹਾਨੇ ਅਗਾਂਹ ਕੀਤਾ। ਘੋੜਾ ਸਰੋਵਰ ਦੇ ਵਿੱਚ ਵੜ ਗਿਆ ਤੇ ਸੁੱਖਾ ਸਿੰਘ ਨੇ ਵੀ ਅਸਤਰਾਂ ਬਸਤਰਾਂ ਸਮੇਤ ਸਰੋਵਰ ਵਿੱਚ ਚੁੱਭਾ ਮਾਰਿਆ। ਇਸ਼ਨਾਨ ਕਰਦਿਆਂ ਉਸਨੇ ਤੁਰਕਾਂ ਵਾਲਾ ਉਹ ਮੁੰਡਾਸਾ ਸਿਰੋਂ ਉਤਾਰ ਦਿੱਤਾ ਤੇ ਹੇਠੋਂ ਦਮਾਲੇ ਤੇ ਸਜੇ ਚੱਕਰਾਂ ਦਾ ਚਮਕਾਰਾ ਜਦ ਬੁਰਜ਼ਾਂ ਤੇ ਬੈਠੇ ਤੁਰਕਾਂ ਤੇ ਪਿਆ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਸ ਤੋਂ ਪਹਿਲਾਂ ਕਿ ਉਹ ਕੁਝ ਸੰਭਲਦੇ, ਸੁੱਖਾ ਸਿੰਘ ਨੇ ਜੈਕਾਰਾ ਗਜਾਇਆ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸੋਢੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਿੰਘ ਨੇ ਕੇਸ ਨੰਗੇ ਕਰਦਿਆਂ ਸਣ ਕੇਸੀ ਇੱਕ ਹੋਰ ਚੁੱਭਾ ਮਾਰਿਆ। ਬਾਹਰ ਆਉਂਦਿਆਂ ਹੀ ਧੂਹ ਕੇ ਕਿਰਪਾਨ ਮਿਆਨੋਂ ਬਾਹਰ ਕੱਢੀ ਤੇ ਤੁਰਕਾਂ ਨੂੰ ਲਲਕਾਰਿਆ, "ਸਿੰਘ ਨੇ ਤਾਂ ਬੋਲ ਪੁਗਾ ਦਿੱਤਾ ਹੈ, ਹੁਣ ਵਾਰੀ ਤੁਹਾਡੀ ਹੈ। ਤੁਸੀਂ ਤਾਂ ਪੰਛੀ ਨੂੰ ਪਾਣੀ ਨਹੀਂ ਪੀਣ ਦਿੰਦੇ ਸਰੋਵਰ ਵਿੱਚੋਂ। ਆਓ, ਜੇ ਕਿਸੇ ਵਿੱਚ ਤਾਕਤ ਹੈ ਤਾਂ ਰੋਕੋ ਮੇਰਾ ਰਾਹ।" ਤੇ ਸੁੱਖਾ ਸਿੰਘ ਨੇ ਘੋੜਾ ਦੌੜਾ ਦਿੱਤਾ। ਤੁਰਕਾਂ ਨੇ ਗੋਲੀਆਂ ਦੀ ਬੌਛਾੜ ਕੀਤੀ, ਪਰ ਸਿੰਘ ਕਦ ਹੱਥ ਆਉਂਦਾ ਸੀ। "ਪਿੱਛਾ ਕਰੋ ਇਸ ਦਾ ਤੇ ਲਾਸ਼ ਲੈ ਕੇ ਵਾਪਸ ਪਰਤਿਓ," ਕਾਜ਼ੀ ਅਬਦੁਲ ਰਹਿਮਾਨ ਚੀਕਿਆ। ਫੌਜਦਾਰ ਨੇ ਆਪ ਟੁਕੜੀ ਲੈ ਕੇ ਸਿੰਘ ਦੇ ਮਗਰ ਘੋੜੇ ਦੌੜਾ ਦਿੱਤੇ। ਸਿੰਘ ਜੰਗਲ ਵਿੱਚ ਦਾਖਲ ਹੋ ਗਿਆ ਤਾਂ ਫੌਜ ਵੀ ਮਗਰੇ ਜੰਗਲ ਵਿੱਚ ਵੜ ਗਈ। ਜਿਵੇਂ ਹੀ ਸਾਰੀ ਫੌਜ ਅੰਦਰ ਆਈ, ਬੰਦੂਕਾਂ ਦੀਆਂ ਸੈਂਕੜੇ ਗੋਲੀਆਂ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਥਾਂਈਂ ਢੇਰ ਕਰ ਦਿੱਤੇ। ਫੌਜਦਾਰ ਡੌਰ ਭੌਰ ਹੋਇਆ ਦੇਖਦਾ ਹੀ ਰਹਿ ਗਿਆ। ਸੁੱਖਾ ਸਿੰਘ ਉਸ ਦੇ ਕੋਲ ਆਇਆ, ਕਿਰਪਾਨ ਦਾ ਇੱਕ ਜ਼ੋਰਦਾਰ ਵਾਰ ਕੀਤਾ ਤੇ ਫੌਜਦਾਰ ਦਾ ਸਿਰ ਲਾਹ ਕੇ ਪਰ੍ਹੇ ਮਾਰਿਆ। "ਇਹ ਕਲਗੀਆਂ ਵਾਲੇ ਸਤਿਗੁਰੂ ਦਾ ਪੰਥ ਹੈ, ਮੁੱਕ ਗਏ ਮਾਰਨ ਵਾਲੇ। ਚਾਰ ਦਿਨ ਰਾਜ ਭਾਗ ਭੋਗ ਲਓ, ਬਸ ਖਾਲਸੇ ਦੀ ਮਿੱਤ ਆਉਣ ਹੀ ਵਾਲੀ ਹੈ।" ਚੜ੍ਹਤ ਸਿੰਘ ਨੇ ਚੜ੍ਹਦੀ ਕਲਾ ਦੇ ਬੋਲ ਬੋਲੇ। ਅਸਲ ਵਿੱਚ ਇਹ ਸਿੰਘਾਂ ਦੀ ਰਣਨੀਤੀ ਸੀ। ਭਾਈ ਸੁੱਖਾ ਸਿੰਘ ਨੇ ਸਿੰਘਾਂ ਦੇ ਇੱਕ ਜਥੇ ਨੂੰ ਪਹਿਲਾਂ ਹੀ ਹਮਲੇ ਲਈ ਤਿਆਰ-ਬਰ-ਤਿਆਰ ਕਰਕੇ ਜੰਗਲ ਵਿੱਚ ਬਹਾਇਆ ਹੋਇਆ ਸੀ। ਭਾਈ ਸੁੱਖਾ ਸਿੰਘ ਇਸ਼ਨਾਨ ਕਰਕੇ ਦੌੜਿਆ ਹੀ ਉਧਰ ਵੱਲ ਸੀ, ਜਿੱਧਰ ਸਿੰਘ ਧਾਵਾ ਕਰਨ ਲਈ ਕਮਰ ਕੱਸੇ ਕਰੀ ਬੈਠੇ ਸਨ। ਫੌਜ ਦੇ ਤਾਂ ਇਹ ਗੱਲ ਚਿੱਤ ਚੇਤੇ ਵੀ ਨਹੀਂ ਸੀ। ਮੁਗਲਾਂ ਦੀ ਟੁਕੜੀ ਦੇਖਦਿਆਂ ਹੀ ਸਿੰਘ ਟੁੱਟ ਕੇ ਪੈ ਗਏ ਤੇ ਪਲਾਂ ਵਿੱਚ ਤੁਰਕਾਂ ਦੀਆਂ ਲਾਸ਼ਾਂ ਦਾ ਢੇਰ ਜੰਗਲ ਵਿੱਚ ਲੱਗ ਗਿਆ। ਕਾਜ਼ੀ ਅਬਦੁਲ ਰਹਿਮਾਨ ਵੀ ਆਪਣੀ ਟੁਕੜੀ ਲੈ ਕੇ ਪਹੁੰਚ ਗਿਆ। ਉਸ ਨੂੰ ਵੀ ਕਿੱਥੇ ਖਬਰ ਸੀ ਕਿ ਸਿੰਘਾਂ ਨੇ ਕੀ ਭਾਣਾ ਵਰਤਾ ਦਿੱਤਾ ਹੈ। ਜਦ ਸਿੰਘਾਂ ਨੂੰ ਪਤਾ ਲੱਗਿਆ ਕਿ ਉਹ ਕਾਜ਼ੀ ਹੈ ਜਿਸ ਨੇ ਦਰਬਾਰ ਸਾਹਿਬ ਵਿੱਚ ਸਖਤ ਪਹਿਰਾ ਬਿਠਾਇਆ ਹੈ ਤੇ ਇਹੋ ਹੈ ਜਿਸ ਨੇ ਸਿੰਘਾਂ ਨੂੰ ਇਸ਼ਨਾਨ ਕਰਨ ਲਈ ਵੰਗਾਰਿਆ ਸੀ, ਤਾਂ ਉਹ ਕਾਜ਼ੀ ਦੀ ਟੁਕੜੀ ਤੇ ਟੁੱਟ ਕੇ ਪੈ ਗਏ। ਪਲਾਂ ਵਿੱਚ ਹੀ ਕਾਜ਼ੀ ਅਬਦੁਲ ਰਹਿਮਾਨ ਵੀ ਬੋਟੀ-ਬੋਟੀ ਕਰ ਦਿੱਤੀ ਗਈ। ਇਸ ਝੜਪ ਵਿੱਚ ਸਿੰਘਾਂ ਨੇ ਕਾਜ਼ੀ ਦੇ ਨਾਲ ਉਸ ਦਾ ਪੁੱਤਰ ਵੀ ਜਮਪੁਰੀ ਪਹੁੰਚਾ ਦਿੱਤਾ। ਤੇ ਅੱਜ ਆਪਾਂ 18ਵਾਂ ਭਾਗ ਪੜ੍ਹ ਲਿਆ ਹੈ। ਅਗਲੀ ਵਾਰੀ ਆਪਾਂ 19ਵਾਂ ਭਾਗ ਪੜ੍ਹਾਂਗੇ। ਤਨ ਮਨ ਗੁਰ ਪਹਿ ਵੇਚਿਆ, ਮਨ ਦੀਆ ਸਿਰ ਨਾਲ, ਹਠੀ ਤਪੀ ਸਾਚੋ ਸਤੀ, ਨਿਹੰਗ ਤਾਰੂ ਸਿੰਘ ਨਾਮ ਪੜ੍ਹਾਂਗੇ। ਤੇ ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਚੰਗੀਆਂ ਲੱਗੀਆਂ ਤਾਂ ਜਰੂਰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਤੇ ਜਰੂਰ ਬਾਕੀ ਵੀ ਜਾ ਕੇ ਸੁਣਨੀਆਂ ਸਾਡੀਆਂ ਆਡੀਓ ਬੁੱਕਸ ਅਪਡੇਟ ਰਹਿਣ ਵਾਸਤੇ। ਭੁੱਲ ਚੁੱਕ ਲਈ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।